ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਲਈ Amritsar time TV news.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਰਿੰਦਰ ਸਿੰਘ ਦੀ ਚਵਿੰਡਾ ਕੋਆਪਰੇਟਿਵ ਸੁਸਾਇਟੀ ਦਾ ਪ੍ਰੈਜ਼ੀਡੈਂਟ ਬੋਲ ਰਿਹਾ। ਮੈਂ ਇੱਕ ਮਾਨ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਲੇਬਰ ਸੁਸਾਇਟੀਆਂ ਦੀ ਜਿਹੜੀਆਂ ਨੋਟੀਫਿਕੇਸ਼ਨ ਆ, ਜਿਹਦੇ 'ਚ ਰਿਆਇਤਾਂ ਮਿਲਦੀਆਂ, ਉਹ ਪਿਛਲੀਆਂ ਸਰਕਾਰਾਂ ਸਾਨੂੰ ਦਿੰਦੀਆਂ ਆ ਰਹੀਆਂ ਨੇ। ਇਹ ਮਾਨ ਸਾਹਿਬ, ਮੈਂ ਆਪ ਜੀ ਨੂੰ ਇਹ ਬੇਨਤੀ ਕਰਦਾ ਕਿ ਅਗਸਤ 2024 ਤੋਂ ਲੇਬਰ ਸੁਸਾਇਟੀਆਂ ਦੀਆਂ ਜਿਹੜੀਆਂ ਰਿਆਇਤਾਂ ਨਾ, ਉਹ ਖਤਮ ਹੋ ਚੁੱਕੀਆਂ ਅਤੇ ਜਿਹਦੇ ਕਰਕੇ ਤੁਸੀਂ ਉਹਨਾਂ ਨੂੰ ਦੁਬਾਰਾ ਰੀ ਨੋਟੀਫਿਕੇਸ਼ਨ ਨਹੀਂ ਕੀਤਾ, ਜਿਹਦੇ ਕਰਕੇ ਸਾਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ। ਲਗਭਗ ਪੰਜਾਬ 'ਚ 1 ਲੱਖ ਪਰਿਵਾਰ ਪ੍ਰਭਾਵਿਤ ਹੋਇਆ, ਜਿਹੜੇ ਰੋਜੀ ਰੋਟੀ ਤੋਂ ਬਿਲਕੁਲ ਉਹ ਵਿਚਾਰੇ ਵਾਂਝੇ ਰਹਿ ਗਏ ਨੇ। ਅਤੇ ਮੈਂ ਇਹ ਖਬਰ, ਇਹਦੇ ਸੰਬੰਧਿਤ ਦੀ ਖਬਰ ਸਾਡੇ ਲੇਬਰ ਫੈਡ ਦੇ ਚੇਅਰਮੈਨ, ਬਾਕੀ ਅੰਮ੍ਰਿਤਸਰ ਦੇ ਯੂਨੀਅਨ ਦੇ ਚੇਅਰਮੈਨ ਨੇ ਵੀ ਆਪ ਨੂੰ, ਆਪ ਦੇ ਥੱਲੇ ਸੈਕਟਰੀ ਸਾਹਿਬਾਂ ਨੂੰ ਮਿਲ ਕੇ ਵੀ ਆਪ ਦੇ ਧਿਆਨ 'ਚ ਇਹ ਮੁੱਦਾ ਲੈ ਕੇ ਆਏ ਆ, ਪਰ ਇਹ ਕਾਫੀ ਚਿਰ ਤੋਂ ਸਾਨੂੰ ਬਸ ਵਿਸ਼ਵਾਸ ਹੀ ਦਵਾਇਆ ਜਾ ਰਿਹਾ, ਪਰ ਹੱਲ ਨਹੀਂ ਕੋਈ ਕੱਢਿਆ ਜਾ ਰਿਹਾ। ਮਾਨ ਸਾਹਿਬ, ਤੁਸੀਂ ਬਹੁਤ ਸੋਹਣਾ ਪੰਜਾਬ 'ਚ ਕੰਮ ਕਰ ਰਹੇ ਜੇ, ਸਾਨੂੰ ਇਹ 'ਚ ਕੋਈ ਸ਼ੱਕ ਨਹੀਂ ਆ। ਤੁਸੀਂ ਪਿੱਛੇ ਜਿਹੇ ਗਰੀਬ ਪਰਿਵਾਰਾਂ ਦੇ ਲੋਨ ਵੀ ਮਾਫ ਕੀਤੇ, ਬਹੁਤ ਅੱਛੀ ਗੱਲ ਆ। ਚਲੋ ਕਿਸੇ ਗਰੀਬ ਦੀ ਅਸੀਸ ਲੈਣੀ ਬਹੁਤ ਅੱਛੀ ਗੱਲ ਹੈ, ਪਰ ਲੇਬਰ ਸੁਸਾਇਟੀਆਂ ਦੇ ਪਰਿਵਾਰਾਂ ਵੱਲ ਵੀ ਧਿਆਨ ਦਿਓ। ਇਹ ਵੀ ਇੱਕ ਗਰੀਬ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਸੁਸਾਇਟੀਆਂ ਰੱਖਦੀਆਂ ਨੇ। ਅਤੇ ਜਦੋਂ ਦਾ ਇਹ ਨੋਟੀਫਿਕੇਸ਼ਨ ਖਤਮ ਹੋਇਆ, ਉਸ ਤੋਂ ਬਾਅਦ ਰੋਜੀ ਰੋਟੀ ਇਹਨਾਂ ਦੀ ਚੱਲਣੀ ਔਖੀ, ਇਹਨਾਂ ਨੂੰ ਕੰਮ ਮਿਲਣੇ ਬਹੁਤ ਔਖੇ ਹੋ ਗਏ ਆ। ਅਤੇ ਆਪ ਜੀ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਹੁਣ ਫਿਰ ਦੇਖੋ ਮਾਨ ਸਾਹਿਬ ਸਰਕਾਰ ਦੇ ਫਿਰ ਥੋੜ੍ਹਾ ਜਿਹਾ ਟਾਈਮ ਰਹਿ ਗਿਆ, ਇਲੈਕਸ਼ਨ ਫਿਰ ਹੋਰ ਸਾਲ ਡੇਢ ਸਾਲ ਨੂੰ ਫਿਰ ਇਲੈਕਸ਼ਨ ਹੋਣੀ ਹੈ, ਅਤੇ ਸਾਡਾ ਬਹੁਤ ਹੀ ਜਲਦੀ ਸਾਡਾ ਇਹ ਨੋਟੀਫਿਕੇਸ਼ਨ ਕੀਤਾ ਜਾਵੇ ਤਾਂ ਜੋ ਪੰਜਾਬ ਦੇ ਜਿਹੜੇ ਲੇਬਰ ਸੁਸਾਇਟੀ ਦੇ ਪਰਿਵਾਰ ਆ, ਉਹ ਆਪਣੀ ਰੋਜੀ ਰੋਟੀ ਕਮਾ ਸਕਣ। ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਲਦ ਤੋਂ ਜਲਦ ਇਹਦਾ ਧਿਆਨ ਇਹਦੇ 'ਤੇ ਦੇ ਕੇ ਇਹਦਾ ਰੀ ਨੋਟੀਫਿਕੇਸ਼ਨ ਕੀਤਾ ਜਾਵੇ, ਜੋ ਹੋਰ ਨਵੀਆਂ ਸੋਧਾਂ ਕੀਤੀਆਂ ਗਈਆਂ ਉਹ ਵੀ ਵਿੱਚ ਲਾਈਨਾਂ ਐਡ ਕਰਕੇ ਅਤੇ ਇਹਦਾ ਇੱਕ ਨੋਟੀਫਿਕੇਸ਼ਨ ਬਹੁਤ ਜਲਦੀ ਜਲਦੀ ਕੀਤਾ ਜਾਵੇ, ਜੋ ਲੇਬਰ ਸੁਸਾਇਟੀ ਆਪਣਾ ਰੁਜ਼ਗਾਰ ਰੋਜੀ ਰੋਟੀ ਕਮਾ ਸਕਣ।
ਪਿੱਛੇ ਜਿਹੇ ਇੱਕ ਪੰਜਾਬ ਦੇ ਵਿੱਚ ਮਸਲਾ ਉੱਠਿਆ ਸੀਗਾ ਠੇਕੇਦਾਰਾਂ ਵੱਲੋਂ ਕਿ ਸਾਡਾ ਜਿਹੜਾ ਈ ਟੈਂਡਰ ਜਿਹੜੀ ਆ ਉਹ 10 ਲੱਖ ਦਾ।
ਉਹ ਵੀ ਇੱਕ ਬਹੁਤ ਅਹਿਮ ਮੁੱਦਾ ਜੀ। ਜਿਹੜੇ ਸੁਸਾਇਟੀਆਂ ਅਨਪੜ੍ਹ ਹੋਣ ਕਰਕੇ ਉਹ ਅਨਪੜ੍ਹ ਹੋਣ 'ਚ ਭਾਗ ਨਹੀਂ ਲੈ ਸਕਦੀਆਂ, ਜਿਹਦੇ ਕਰਕੇ ਇਹ ਕੈਟਾਗਰੀ ਤੋਂ ਬਾਹਰ ਹੋ ਜਾਂਦੇ ਨੇ। ਜੇ ਕਿਤੇ ਇਹ ਈ ਟੈਂਡਰਿੰਗ 'ਚ ਆ ਜਾਂਦੇ ਆ ਤਾਂ ਇਹਨਾਂ ਦਾ ਪ੍ਰੋਸੈਸਿੰਗ ਫੀਸ, ਟੈਂਡਰ ਫੀਸ ਹੀ ਬੜੀ ਆ, ਜਿਹਦੇ ਕਰਕੇ ਇਹਨਾਂ ਨੂੰ ਕਿਸੇ ਵੇਲੇ ਟੈਂਡਰ ਨਹੀਂ ਮਿਲਦੇ ਅਤੇ ਇਹਨਾਂ ਦਾ ਭਾਰੀ ਨੁਕਸਾਨ ਹੁੰਦਾ। ਇਸ ਵਾਸਤੇ ਮੈਂ ਮਾਨ ਸਾਹਿਬ ਸਰਕਾਰ ਨੂੰ ਬੇਨਤੀ ਕਰਦਾ ਕਿ ਘੱਟੋ ਘੱਟ ਪੰਜਾਬ ਵਿੱਚ 25 ਲੱਖ ਆਫਲਾਈਨ ਟੈਂਡਰ ਕੀਤਾ ਜਾਵੇ, ਤਾਂ ਜੋ ਜਿਹੜੀਆਂ ਮਾੜੀਆਂ ਗਰੀਬ ਸੁਸਾਇਟੀਆਂ ਆਪਣਾ ਇਹ ਸਰਲ, ਬਹੁਤ ਸੌਖੀ ਪ੍ਰਣਾਲੀ ਕੀਤੀ ਜਾਵੇ ਕਿ ਸੁਸਾਇਟੀਆਂ ਨੂੰ ਕੰਮ ਬੜੇ ਆਰਾਮ ਨਾਲ ਮਿਲ ਸਕੇ। ਚੰਗਾ ਜੀ, ਧੰਨਵਾਦ ਜੀ।